Tarn Taran Sahib ਦਾ ਸਰੋਵਰ ਸਭ ਤੋਂ ਵੱਡਾ ਸਰੋਵਰ ਹੈ ਅਤੇ ਇਸ ਨੂੰ ਗੁਰੂ ਅਰਜਨ ਦੇਵ ਜੀ ਨੇ ਬਣਵਾਇਆ। ਇਸ ਦਾ ਘੇਰਾ ਲਗਭਗ 1.5 ਕਿਲੋਮੀਟਰ ਦਾ ਘੇਰਾ ਹੈ। ਇਸ ਸਰੋਵਰ ਨੂੰ ਪੱਕਾ ਕਰਨ ਲਈ ਵੀ ਬਹੁਤ ਵੱਡਾ ਇਤਿਹਾਸ ਹੈ। ਇਸ ਸਰੋਵਰ ਨੂੰ ਪੱਕਾ ਕਰਨ ਲਈ ਗੁਰੂ ਅਰਜਨ ਸਾਹਿਬ ਨੇ ਇੱਟਾਂ ਤਾਂ ਬਣਵਾਈਆਂ, ਪਰ ਉਹ ਇੱਟਾਂ ਉਸ ਸਮੇਂ ਦੇ ਹੁਕਮਰਾਨ ਲੈ ਗਏ ਤੇ ਉਹ ਇੱਟਾਂ 1823 ਵਿੱਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੂਰਦੀਨ ਦੀ ਸਰਾਂ ਢਾਹ ਕੇ ਵਾਪਸ ਲੈ ਕੇ ਆਏ। ਆਓ ਤੁਹਾਨੂੰ ਦੱਸਦੇ ਹਾਂ ਇੱਥੋਂ ਦਾ ਪੂਰਾ ਇਤਿਹਾਸ। ਇੱਥੋਂ ਦਾ ਇਤਿਹਾਸ ਇਹ ਹੈ, ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਗੋਇੰਦਵਾਲ ਸਾਹਿਬ ਦੇ ਵਿਚਕਾਰ ਜਰਨੈਲੀ ਸੜਕ ਦੇ ਉੱਪਰ ਸਿੱਖੀ ਦੇ ਪ੍ਰਚਾਰ ਲਈ ਇੱਕ ਨਵਾਂ ਕੇਂਦਰ ਬਣਾਉਣ ਲਈ ਖਾਰਾ ਅਤੇ ਪਲਾਸੌਰ ਆਦਿ ਨਗਰਾਂ ਦੀ ਸਾਂਝੀ ਜ਼ਮੀਨ, ਜਿਸ ਵਿੱਚ ਪਾਣੀ ਦੀ ਵੱਡੀ ਢਾਬ ਬਣੀ ਹੋਈ ਸੀ, ਇਹਨਾਂ ਦੇ ਇਲਾਕਿਆਂ ਦੇ ਮੁਖੀਆਂ ਪਾਸੋਂ 1,57,000 ਰੁਪਏ ਦੇ ਵਿੱਚ ਇਹ ਜਗ੍ਹਾ ਖਰੀਦੀ। ਸੰਮਤ 1647 1590 ਈਸਵੀ ਨੂੰ ਬਾਬਾ ਬੁੱਢਾ ਜੀ ਪਾਸੋਂ ਅਰਦਾਸ ਕਰਵਾ ਕੇ ਸਰੋਵਰ ਦੀ ਸੇਵਾ ਆਰੰਭ ਕੀਤੀ, ਜੋ ਕਿ 6 ਸਾਲਾਂ ਦੇ ਵਿੱਚ ਸੰਪੂਰਨ ਹੋਈ। ਇਸ ਵੱਡੇ ਸਰੋਵਰ ਦਾ ਚੌਗਿਰਦਾ ਲਗਭਗ 1.5 ਕਿਲੋਮੀਟਰ ਦਾ ਹੈ। ਚੇਤ ਸੰਮਤ 1653 1596 ਈਸਵੀ ਨੂੰ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਦਰਬਾਰ ਸਾਹਿਬ ਦੀ ਨੀਂਹ ਰੱਖਦਿਆਂ ਮੁਖੋਂ ਉਚਾਰਿਆ, ਤਰਨ ਤਾਰਨ ਹਰ ਨਿਧ ਦੂਖ ਨ ਸਕੈ ਵਿਆਪ। ਇੱਥੇ ਗੁਰਬਾਣੀ ਸੁਣ ਕੇ ਮਨ ਦੇ ਰੋਗ ਅਤੇ ਇਸ਼ਨਾਨ ਕਰਕੇ ਤਨ ਦੇ ਰੋਗ ਦੂਰ ਹੋਣਗੇ। ਇੱਥੇ ਗੁਰੂ ਜੀ ਦੀ ਮਿਹਰ ਸਦਕਾ ਅਨੇਕਾਂ ਕੋਹੜੀਆਂ ਦੇ ਕੋਹੜ ਦੂਰ ਹੋਏ ਤੇ ਇਸ ਜਗ੍ਹਾ ਨੂੰ ਦੁੱਖ ਨਿਵਾਰਨ ਦੇ ਨਾਮ ਨਾਲ ਜਾਣਿਆ ਜਾਣ ਲੱਗਾ। ਗੁਰੂ ਸਾਹਿਬ ਨੇ ਪਵਿੱਤਰ ਨਗਰੀ ਵਿੱਚ ਨਿਵਾਸ ਕਰਨ ਲਈ ਦੁਕਾਨਾਂ, ਮਕਾਨਾਂ ਅਤੇ ਬੁੰਗਿਆਂ ਲਈ ਜਗ੍ਹਾ ਦੇ ਕੇ ਨਵਾਂ ਸ਼ਹਿਰ ਵਸਾਇਆ। ਗੁਰੂ ਜੀ ਨੇ ਸਰੋਵਰ ਨੂੰ ਪੱਕਿਆ ਕਰਨ ਲਈ ਸਿੱਖਾਂ ਪਾਸੋਂ ਇੱਟਾਂ ਦੇ ਆਵੇ ਲਗਵਾਏ ਤਾਂ ਨੂਰਦੀਨ ਦੇ ਪੁੱਤਰ ਜ਼ਾਲਿਮ ਅਮਰਦੀਨ ਨੇ ਸਾਰੀਆਂ ਇੱਟਾਂ ਜਾ ਕੇ ਨੂਰਦੀਨ ਦੀ ਸਰਾਂ ਲਈ ਵਰਤ ਲਈਆਂ। ਤਾਂ ਗੁਰੂ ਜੀ ਨੇ ਬਚਨ ਕੀਤੇ, ਸਮਾਂ ਆਉਣ ਤੇ ਇਹ ਇੱਟਾਂ ਵਾਪਸ ਆ ਜਾਣਗੀਆਂ। ਸੰਮਤ 1823 ਵਿੱਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ ਨੂਰਦੀਨ ਦੀ ਸਰਾਂ ਢਾਹ ਕੇ ਉਹ ਇੱਟਾਂ ਵਾਪਸ ਲਿਆ ਕੇ ਸਰੋਵਰ ਦੇ ਦੋਵਾਂ ਪਾਸੇ ਪੱਕੇ ਕਰਵਾਏ। ਸਰੋਵਰ ਦੇ ਬਾਕੀ ਦੋ ਪਾਸੇ ਪੱਕੇ ਕਰਵਾਉਣ ਅਤੇ ਸ੍ਰੀ ਦਰਬਾਰ ਸਾਹਿਬ ਦੇ ਸੋਨੇ ਦੀ ਮੀਨਾਕਾਰੀ ਦੀ ਸੇਵਾ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਕਾਰਕੁਨ ਮੋਤੀ ਰਾਮ ਰਾਹੀਂ ਕਰਵਾਈ। ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਨੇ ਸਰੋਵਰ ਦੀ ਪਰਿਕਰਮਾ ਪੱਕੀ ਕਰਵਾਈ ਤੇ ਸਰੋਵਰ ਦੀ ਨੁੱਕਰ ਤੇ ਇੱਕ ਸ਼ਾਨਦਾਰ ਮੁਨਾਰਾ ਤਿਆਰ ਕਰਵਾਇਆ, ਜਿਸ ਦੀ ਉਚਾਈ 156 ਫੁੱਟ 6 ਇੰਚ ਹੈ। ਇੱਥੇ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਵੀ ਮੌਜੂਦ ਨੇ। ਗੁਰਦੁਆਰਾ ਗੁਰੂ ਕਾ ਖੂਹ, ਜਿੱਥੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਇਸ਼ਨਾਨ ਅਤੇ ਵਿਸਰਾਮ ਕਰਿਆ ਕਰਦੇ ਸਨ। ਗੁਰਦੁਆਰਾ ਮੰਜੀ ਸਾਹਿਬ, ਇੱਥੇ ਗੁਰੂ ਜੀ ਸੰਗਤਾਂ ਨੂੰ ਉਪਦੇਸ਼ ਦਿੰਦੇ ਸਨ। ਇੱਥੋਂ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਦਿੱਲੀ ਤੋਂ ਦੁਸ਼ਟ ਚੰਦੂ ਸਵਾਹੀ ਨੂੰ ਲਾਹੌਰ ਲਿਜਾਂਦੇ ਹੋਏ ਰਾਤ ਠਹਿਰੇ ਸਨ। ਗੁਰਦੁਆਰਾ ਖੂਹ ਬੀਬੀ ਭਾਨੀ ਜੀ, ਲਕੀਰ ਸਾਹਿਬ, ਟੱਕਰ ਸਾਹਿਬ, ਸ਼ਹੀਦ ਬਾਬਾ ਹਜ਼ਾਰਾ ਸਿੰਘ ਜੀ, ਅਲਾਦੀਨਪੁਰ, ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਦੀ ਯਾਦ ਵਿੱਚ ਵੀ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਦਰਬਾਰ ਸਾਹਿਬ ਸ੍ਰੀ ਤਰਨਤਾਰਨ ਸਾਹਿਬ ਹਰ ਮੱਸਿਆ ਵਾਲੇ ਦਿਨ 12 ਵਜੇ ਅੰਮ੍ਰਿਤ ਸੰਚਾਰ ਹੁੰਦਾ ਹੈ।
ਇਹ ਸੀ ਇੱਥੋਂ ਦਾ ਇਤਿਹਾਸ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਨਵੇਂ ਇਤਿਹਾਸ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।